ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਅੱਜ ਇੱਕ ਹੋਰ ਨਵਾਂ ਕਨਸੈਪਟ ਲੈ ਕੇ ਆਏ ਭਰਾਵਾ। ਮੇਰਾ ਸੱਜਣ ਮਿੱਤਰ ਸੀਗਾ ਤੇ ਮੈਨੂੰ ਮਿਲਿਆ ਫਰੀਦਕੋਟ, ਤੇ ਮਿਲਿਆ, ਮੈਨੂੰ ਹੱਥ ਮਿਲਾਇਆ ਤੇ ਚਲੋ ਦੁਆ ਸਲਾਮ ਹੋਈ ਤੇ ਮੈਨੂੰ ਆਂਹਦਾ, "ਬਾਈ, ਕੀ ਹਾਲ ਚਾਲ?" ਮੈਂ, "ਠੀਕ, ਵਧੀਆ ਜੀ।" ਤੇ ਆਂਹਦਾ, "ਬਾਈ, ਤੇਰੇ ਨਾਲ ਗੱਲ ਕਰਨੀ ਸੀ।" ਮੈਂ ਕਿਹਾ, "ਦੱਸ ਭਾਵੇਂ 50 ਗੱਲਾਂ ਕਰ ਯਾਰ, ਇੱਕ ਦੀ ਗੱਲ ਕਰਦਾ।" ਤੇ ਉਹਨੇ ਵੀ ਸਟੈਂਡ ਲਾ ਲਿਆ ਤੇ ਮੈਂ ਵੀ ਰੱਖ ਲਿਆ ਥੱਲੇ ਪੈਰ। ਤੇ ਬਾਈ ਆਂਹਦਾ, ਅਸੀਂ ਨਾ ਯੂਟਿਊਬ ਚੈਨਲ ਚਲਾਇਆ। ਮੈਂ ਫੇਰ? ਆਂਹਦਾ, ਅਸੀਂ ਭਰਾ ਰੀਲਾਂ ਲੱਗ ਪਏ ਪਾਉਣ ਤੇ ਸਾਨੂੰ ਤਾਂ ਦਿਨਾਂ 'ਚ ਪੈਸੇ ਬਹੁਤ ਆ ਗਏ, ਕਰੋੜਪਤੀ ਬਣ ਗਿਆ। ਤੇ ਮੈਂ ਕਿਹਾ, ਫੇਰ? ਆਂਹਦਾ, ਅਸੀਂ ਨਾ ਸਾਰਾ ਟੱਬਰ ਫਿਕਰ 'ਚ ਤੇ ਪੈਸੇ ਸੰਭਾਲਣ ਦੀ ਵਿਉਂਤਬੰਦੀ ਵਿੱਚ ਹੀ ਅਸੀਂ ਭਰਾਵਾ ਉਲਝ ਗਏ। ਉਧਰੋਂ ਆ ਹੋ ਗਿਆ ਦਿਨ ਚੜ੍ਹਾ। ਮੈਂ ਹੋਰ ਨੇੜੇ ਹੋ ਗਿਆ, ਮੈਂ ਕਿਹਾ ਵੀ ਕੋਈ ਖਾਸ ਗੱਲ ਆ ਨਾ। ਆਂਹਦਾ, ਜਦੋਂ ਦਿਨ ਚੜ੍ਹਾ ਤੇ ਮੈਂ ਜਦ ਲੱਤਾਂ ਨੂੰ ਧੌਣ 'ਚ ਚੱਕ ਕੇ ਵੇਖਿਆ ਤਾਂ ਅੱਖ ਖੁੱਲ੍ਹੀ, ਉਹਦਾ ਭੈਣ ਚੋਦ ਸੁਪਨਾ ਸੀ ਆਂਹਦਾ।